ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਕੁਮਾਰ ਤੇ ਅੱਜ ਮੈਂ ਕੁਝ ਤੁਹਾਡੇ ਨਾਲ ਇੱਕ ਮਿਲਾਵਟੀ ਔਰ ਸ਼ੁੱਧਤਾ ਬਾਰੇ ਕੁਝ ਜਾਣਕਾਰੀ ਦੇਣਾ ਚਾਹੁੰਦਾ ਕਿ ਕਿਸ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਮਿਲਾਵਟਾਂ ਕਰਕੇ ਸਾਡੇ ਜੀਵਨ ਨਾਲ ਖਿਲਵਾੜ ਕੀਤਾ ਜਾ ਰਿਹਾ ਹੈਗਾ। ਇਹ ਮੇਰੇ ਕੋਲ ਦੋ ਨਾਰੀਅਲ ਦੇ ਅਲੱਗ-ਅਲੱਗ ਪ੍ਰੋਡਕਟ ਨੇ। ਤੁਸੀਂ ਦੇਖ ਰਹੇ ਹੋ ਕਿ ਇੱਕ ਦਾ ਮੂੰਹ ਖੁੱਲ੍ਹੇ ਵਾਲਾ ਹੈ ਔਰ ਦੂਜੇ ਦਾ ਗੋਲ ਵਾਲਾ ਹੈ। ਤਾਂ ਇਸ ਬਾਰੇ ਕੁਝ ਮੈਂ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਨਾਰੀਅਲ ਹੁੰਦਾ ਜਿਹੜਾ ਮਤਲਬ ਜਦੋਂ ਟੈਂਪਰੇਚਰ ਘੱਟ ਹੋ ਜਾਂਦਾ ਤਾਂ ਇਹ ਐਟੋਮੈਟਿਕ ਹੀ ਜੰਮਣਾ ਸਟਾਰਟ ਹੋ ਜਾਂਦਾ ਹੈ। ਤਾਂ ਤਾਂ ਕਰਕੇ ਕੰਪਨੀਆਂ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਬਣਾਏ ਗਏ ਨੇ ਕਿ ਆਮ ਖਪਤਕਾਰ ਨੂੰ ਕਿਸੇ ਤਰ੍ਹਾਂ ਦੀ ਜਦੋਂ ਆਪਾਂ ਇਹਨੂੰ ਯੂਜ਼ ਕਰਦੇ ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਤਾਂ ਇਹ ਪ੍ਰੋਡਕਟ ਹੈਗਾ ਜਿਹੜਾ ਇਹ ਜ਼ਿਆਦਾਤਰ ਸਰਦੀਆਂ ਵਾਸਤੇ ਬਣਾਇਆ ਗਿਆ ਕਿ ਜਦੋਂ ਸਰਦੀਆਂ ਹੁੰਦੀਆਂ ਨੇ ਤਾਂ ਕੋਕੋਨਟ ਹੈ ਜਿਹੜਾ ਉਹ ਜੰਮ ਜਾਂਦਾ ਹੈ, ਤਾਂ ਫਿਰ ਇਹਦੇ 'ਚ ਹੱਥ ਪਾ ਕੇ ਆਸਾਨੀ ਨਾਲ ਆਪਾਂ ਕੱਢ ਕੇ ਗਰਮੈਸ਼ ਕਰਕੇ ਥੋੜ੍ਹਾ ਜਿਹਾ ਜਾਂ ਵੈਸੇ ਆਪਾਂ ਬਣਾ ਸਕਦੇ। ਔਰ ਇਹ ਹੈਗਾ ਜਿਹੜਾ ਇਹ ਗਰਮੀਆਂ ਵਾਸਤੇ ਬਣਾਇਆ ਗਿਆ ਹੈਗਾ ਕੰਪਨੀਆਂ ਵੱਲੋਂ ਕਿ ਗਰਮੀਆਂ 'ਚ ਜਦੋਂ ਹੀਟ ਜ਼ਿਆਦਾ ਹੁੰਦੀ ਹੈ ਤਾਂ ਐਟੋਮੈਟਿਕ ਹੀ ਇਹ ਲਿਕੁਇਡ ਜਿਹਾ ਬਣ ਜਾਂਦਾ ਹੈ, ਤਾਂ ਇਹ 'ਚੋਂ ਕੱਢਣ ਦੀ ਲੋੜ ਨਹੀਂ ਹੁੰਦੀ ਹੈਗੀ, ਇਸ ਤਰ੍ਹਾਂ ਕਰੋ ਨਿਕਲ ਜੂਗਾ। ਤਾਂ ਮੈਂ ਇਹਦੀ ਜਿਹੜੀ ਖਾਸੀਅਤ ਮੈਂ ਉਹ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਹਾਂ ਕਿ ਜਿਹੜੀ ਇਹ ਹੈਗੀ ਇਹ ਅੱਜ ਕੱਲ੍ਹ ਜੰਮਿਆ ਹੋਇਆ ਹੈ ਬਿਲਕੁਲ, ਇਹ ਹੁਣ ਨਿਕਲ ਨਹੀਂ ਰਿਹਾ ਹੈਗਾ। ਔਰ ਜਿਹੜਾ ਆਹ ਹੈਗਾ ਇਹ ਸਰਦੀਆਂ 'ਚ ਬਣਾਇਆ ਗਿਆ ਵੀ ਸਰਦੀਆਂ 'ਚ ਇਹ ਜੰਮ ਜਾਂਦਾ ਹੈਗਾ ਜਿਹੜਾ ਕੋਕੋਨਟ, ਇਹਨੂੰ ਨਾਰੀਅਲ ਕਹਿ ਕਹਿ ਜਾਂ ਨਾਰੀਅਲ ਦਾ ਤੇਲ, ਤਾਂ ਇਹ ਵੀ ਜੰਮ ਜਾਂਦਾ ਹੈ ਤਾਂ ਤਾਂ ਕਰਕੇ ਬਣਾਇਆ ਜਾਂਦਾ। ਪਰ ਕੁਝ ਕੰਪਨੀਆਂ ਵੱਲੋਂ ਅੱਜ ਕੱਲ੍ਹ ਵੀ ਇਸ ਦੀ ਇਸ ਤਰ੍ਹਾਂ ਦਾ ਬਣਾਇਆ ਗਿਆ ਹੈ ਕਿ ਲਿਕੁਇਡ ਅਰੇ ਜਿਹੜੀ ਕੁਦਰਤੀ ਨੇਚਰ ਦੇ ਇਹਦੀ ਗੁਣਵੱਤਾ ਕੋਕੋਨਟ ਹੈ ਜਿਹੜਾ ਉਹ ਜੰਮ ਜਾਂਦਾ ਹੈ, ਤਾਂ ਫਿਰ ਇਹਦੇ 'ਚ ਹੱਥ ਪਾ ਕੇ ਆਸਾਨੀ ਨਾਲ ਆਪਾਂ ਕੱਢ ਕੇ ਗਰਮੈਸ਼ ਕਰਕੇ ਥੋੜ੍ਹਾ ਜਿਹਾ ਜਾਂ ਵੈਸੇ ਆਪਾਂ ਬਣਾ ਸਕਦੇ। ਔਰ ਇਹ ਹੈਗਾ ਜਿਹੜਾ ਇਹ ਗਰਮੀਆਂ ਵਾਸਤੇ ਬਣਾਇਆ ਗਿਆ ਹੈਗਾ ਕੰਪਨੀਆਂ ਵੱਲੋਂ ਕਿ ਗਰਮੀਆਂ 'ਚ ਜਦੋਂ ਹੀਟ ਜ਼ਿਆਦਾ ਹੁੰਦੀ ਹੈ ਤਾਂ ਐਟੋਮੈਟਿਕ ਹੀ ਇਹ ਲਿਕੁਇਡ ਜਿਹਾ ਬਣ ਜਾਂਦਾ ਹੈ, ਤਾਂ ਇਹ 'ਚੋਂ ਕੱਢਣ ਦੀ ਲੋੜ ਨਹੀਂ ਹੁੰਦੀ ਹੈਗੀ, ਇਸ ਤਰ੍ਹਾਂ ਕਰੋ ਨਿਕਲ ਜੂਗਾ। ਤਾਂ ਮੈਂ ਇਹਦੀ ਜਿਹੜੀ ਖਾਸੀਅਤ ਮੈਂ ਉਹ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਹਾਂ ਕਿ ਜਿਹੜੀ ਇਹ ਹੈਗੀ ਇਹ ਅੱਜ ਕੱਲ੍ਹ ਜੰਮਿਆ ਹੋਇਆ ਹੈ ਬਿਲਕੁਲ, ਇਹ ਹੁਣ ਨਿਕਲ ਨਹੀਂ ਰਿਹਾ ਹੈਗਾ। ਔਰ ਜਿਹੜਾ ਆਹ ਹੈਗਾ ਇਹ ਸਰਦੀਆਂ 'ਚ ਬਣਾਇਆ ਗਿਆ ਵੀ ਸਰਦੀਆਂ 'ਚ ਇਹ ਜੰਮ ਜਾਂਦਾ ਹੈਗਾ ਜਿਹੜਾ ਕੋਕੋਨਟ, ਇਹਨੂੰ ਨਾਰੀਅਲ ਕਹਿ ਕਹਿ ਜਾਂ ਨਾਰੀਅਲ ਦਾ ਤੇਲ, ਤਾਂ ਇਹ ਵੀ ਜੰਮ ਜਾਂਦਾ ਹੈ ਤਾਂ ਤਾਂ ਕਰਕੇ ਬਣਾਇਆ ਜਾਂਦਾ। ਪਰ ਕੁਝ ਕੰਪਨੀਆਂ ਵੱਲੋਂ ਅੱਜ ਕੱਲ੍ਹ ਵੀ ਇਸ ਦੀ ਇਸ ਇਸ ਤਰ੍ਹਾਂ ਦਾ ਬਣਾਇਆ ਗਿਆ ਹੈ ਕਿ ਲਿਕੁਇਡ ਰਹੇ, ਜਿਹੜੀ ਕੁਦਰਤੀ ਨੇਚਰ ਦੇ ਇਹਦੀ ਗੁਣਵੱਤਾ ਹੈ ਉਹ ਹੈਗੀ ਐਟੋਮੈਟਿਕ ਹੀ ਗਰਮੀਆਂ 'ਚ
ਗਰਮੀਆਂ 'ਚ ਲਿਕੁਇਡ ਹੋ ਜਾਂਦੀ ਔਰ ਸਰਦੀਆਂ ਵਿੱਚ ਜੰਮ ਜਾਂਦੀ ਹੈ।
ਕੁਝ ਕੰਪਨੀਆਂ ਵੱਲੋਂ ਮਿਲਾਵਟੀ ਤੌਰ 'ਤੇ ਦੇਖਿਆ ਗਿਆ ਕਿ ਇਹ ਜਿਹੜਾ ਨਾਰੀਅਲ ਦਾ ਤੇਲ ਹੈ, ਇਹ ਅੱਜ ਵੀ ਲਿਕੁਇਡ ਹੈ। ਆਹ ਦੇਖੋ, ਆਹ ਤੁਸੀਂ ਦੇਖ ਰਹੇ ਹੋ ਨਾ, ਤਾਂ ਤੁਸੀਂ ਆਪੇ ਹੀ ਦੱਸੋ ਕਿ ਇਹ ਜਿਹੜਾ ਨਾਰੀਅਲ ਦਾ ਤੇਲ ਹੈ ਜਾਂ ਇਸ 'ਚ ਮਿਲਾਵਟ ਹੈ, ਕਿਉਂਕਿ ਅੱਜ ਕੱਲ੍ਹ ਤਾਂ ਆਪਾਂ ਨੂੰ ਪਤਾ ਕਿ ਮੈਂ ਇਸ ਟਾਈਮ
ਅੱਜ ਹੋ ਗਈ ਉੱਨੀ ਜਨਵਰੀ ਦੋ ਹਜ਼ਾਰ ਚੌਵੀ।
ਇਸ ਵਕਤ ਜਿਹੜਾ ਆਪਣਾ ਪਾਰਾ ਹੈ ਉਹ ਮਾਈਨਸ ਦੇ ਜਾਣ ਦੇ ਬਰਾਬਰ ਹੈ, ਕਿਉਂਕਿ ਅੱਜ ਜਿਹੜੀ ਠੰਡ ਆ ਉਹ ਵੀ ਬਹੁਤ ਜ਼ਿਆਦਾ, ਪਰ ਫਿਰ ਵੀ ਇਹ ਜੰਮਿਆ ਨਹੀਂ ਹੈਗਾ। ਤਾਂ ਮੈਨੂੰ ਲੱਗਦਾ ਕਿ ਇਹ ਇੱਕ ਤਰ੍ਹਾਂ ਦੀ ਮਿਲਾਵਟ ਹੈ ਔਰ ਸਾਨੂੰ ਦੇਖਣਾ ਚਾਹੀਦਾ ਜਿਹੜੇ ਸਾਡੇ ਡਿਪਾਰਟਮੈਂਟ ਨੇ, ਸਿਹਤ ਵਿਭਾਗ ਨੇ ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਛ ਕੰਪਨੀਆਂ ਨੇ, ਉਹਨਾਂ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈਗਾ ਅਤੇ ਦੁਕਾਨਾਂ 'ਤੇ ਜਾ ਕੇ ਇਹਨਾਂ ਦੇ ਵੀ ਇਹਨਾਂ ਨੂੰ ਚੈਕਿੰਗ ਕਰਨੀ ਚਾਹੀਦੀ ਹੈ। ਸਾਰਾ ਸਾਰਾ ਸਾਲ ਇਹ ਬੈਠੇ ਰਹਿੰਦੇ ਨੇ, ਪਰ ਕਿਸੇ ਵੀ ਬਾਜ਼ਾਰਾਂ 'ਚ ਜਾ ਕੇ ਕਿਸੇ ਤਰ੍ਹਾਂ ਦੀ ਚੈਕਿੰਗ ਵਗੈਰਾ ਬਹੁਤ ਹੀ ਘੱਟ ਸੀ ਕਰਦੇ ਨੇ। ਤਾਂ ਮੇਰੀ ਬੇਨਤੀ ਹੈ ਕਿ ਜਿਹੜੇ ਸਾਡੇ ਅਧਿਕਾਰੀ ਨੇ ਉਹ ਦੁਕਾਨਾਂ 'ਤੇ ਜਾਣ ਔਰ ਇਹਨਾਂ ਚੀਜ਼ਾਂ ਦੀ ਜ਼ਰੂਰ ਉਹ ਚੈਕਿੰਗਾਂ ਕਰਨ ਔਰ ਇਹਨਾਂ ਦੇ ਸੈਂਪਲਿੰਗ ਲਏ ਜਾਣ, ਤਾਂ ਕਿ ਇਹ ਜਦੋਂ ਆਪਾਂ ਆਪਣੇ ਸਰੀਰ 'ਤੇ ਲਾਵਾਂਗੇ ਤਾਂ ਜੇ ਮਿਲਾਵਟੀ ਹੈ ਤਾਂ ਇਹ 'ਚ ਕੋਈ ਇਸ ਤਰ੍ਹਾਂ ਦਾ ਕੈਮੀਕਲ ਹੋਊਗਾ ਜਿਹੜਾ ਕਿ ਸਾਡੇ ਸਰੀਰ ਵਾਸਤੇ, ਸਾਡੀ ਚਮੜੀ ਵਾਸਤੇ, ਸਕਿਨ ਵਾਸਤੇ ਇੱਕ ਤਰ੍ਹਾਂ ਦਾ ਹਾਨੀਕਾਰਕ ਹੋ ਸਕਦਾ ਹੈ। ਤਾਂ ਮੇਰੀ ਪੰਜਾਬ ਸਰਕਾਰ ਨੂੰ ਔਰ ਸੈਂਟਰ ਸਰਕਾਰ ਦੇ ਸਿਹਤ ਵਿਭਾਗ ਨੂੰ ਬੇਨਤੀ ਹੈ ਕਿ ਮਿਲਾਵਟ 'ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਮਿਲਾਵਟ ਦੇ ਨਾਲ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜ਼ਿੰਦਗੀਆਂ ਨਾਲ ਖਿਲਵਾੜ ਹੋ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਬਿਮਾਰੀਆਂ ਲੱਗ ਰਹੀਆਂ ਨੇ, ਤਾਂ ਇਸ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ। ਤਾਂ ਤੁਸੀਂ ਵੀ ਜੇ ਤੁਹਾਡੇ ਵੀ ਆਸ-ਪਾਸ 'ਚ ਇਸ ਤਰ੍ਹਾਂ ਦੀ ਕੋਈ ਮਿਲਾਵਟ ਹੋ ਰਹੀ ਹੈ ਤਾਂ ਸਿਹਤ ਵਿਭਾਗ ਨਾਲ ਸੰਪਰਕ ਕਰਕੇ ਉਸਦਾ ਜਾਣਕਾਰੀ ਉਹਨਾਂ ਨੂੰ ਦਿੱਤੀ ਜਾਵੇ। ਆਹ ਦੇਖੋ, ਮੈਂ ਦੁਬਾਰਾ ਫਿਰ ਥੋੜ੍ਹਾ ਜਿਹਾ ਨੇੜੇ ਕਰਕੇ ਦਿਖਾ ਰਿਹਾ ਕਿ ਇਹ ਇੱਕ ਤਰ੍ਹਾਂ ਦਾ ਲਿਕੁਇਡ ਹੈ, ਪਰ ਅੱਜ ਕੱਲ੍ਹ ਇਹ ਜੰਮਣਾ ਚਾਹੀਦਾ ਹੈਗਾ। ਜਿਹੜਾ ਕੋਕੋਨਟ ਹੈ, ਨਾਰੀਅਲ ਦਾ ਤੇਲ, ਇਹ ਜੰਮਣਾ ਚਾਹੀਦਾ ਹੈ। ਤਾਂ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਸਾਡੇ ਹੋਰ ਵੀ ਲੋਕਾਂ ਕੋਲ ਪਹੁੰਚ ਸਕੇ ਔਰ ਇਸ ਤੋਂ ਜਾਗਰੂਕ ਹੋ ਸਕਣ। ਧੰਨਵਾਦ।